ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਦਾਬੜਾ। ਤੁਸੀਂ ਦੇਖ ਸਕਦੇ ਅਸੀਂ ਸਾਬਤੀ ਮੂੰਗੀ ਲਈ ਹੈ ਜੀ। ਅਸੀਂ ਜਿਹੜੀ ਹੈ ਜੀ ਪੀਸੀ ਹੋਈ ਮੂੰਗੀ ਨਹੀਂ ਲਈ ਹੈ ਜੀ, ਕਿਉਂਕਿ ਉਹਦੇ ਵਿੱਚ ਜ਼ਿਆਦਾਤਰ ਮਿਲਾਵਟਾਂ ਕੀਤੀਆਂ ਹੁੰਦੀਆਂ ਜੀ, ਇਸ ਕਰਕੇ ਅਸੀਂ ਸਾਬਤੀ ਹੀ ਮੂੰਗੀ ਲਈ ਆ। ਹੁਣ ਅਸੀਂ ਇਹਨੂੰ ਭੁੰਨਾਂਗੇ ਜੀ ਉੱਤੇ ਕੜਾਹੀ ਰੱਖ ਕੇ ਜੀ। ਹੁਣ ਅਸੀਂ ਬਾਲਦੇ ਆ ਜੀ ਗੈਸ, ਉੱਤੇ ਰੱਖਦੇ ਆ ਜੀ ਅਸੀਂ ਕੜਾਹੀ। ਹੁਣ ਅਸੀਂ ਇਹਨੂੰ ਭੁੰਨਾਂਗੇ ਜੀ। ਅਸੀਂ ਬਿਨਾਂ ਘੇ ਤੋਂ ਭੁੰਨਣੀ ਹੈ ਜੀ ਇਹ, ਕਿਉਂਕਿ ਅਸੀਂ ਇਹਨੂੰ ਭੁੰਨ ਕੇ ਗ੍ਰਾਈਂਡ ਕਰਨਾ ਹੈ ਜੀ। ਅਸੀਂ ਇਹ ਇਹ ਵਾਲੀ ਲਈ ਹੈ ਜੀ, ਅਸੀਂ ਮੂੰਗੀ ਕਿਲੋ ਮੂੰਗੀ ਲਈ ਹੈ ਜੀ। ਅਸੀਂ ਵੈਸੇ ਅਸੀਂ ਦੋ ਕਿਲੋ ਮੂੰਗੀ ਜਿਹੜੀ ਹੈ ਜੀ ਭੁੰਨਣੀ ਹੈ। ਅਸੀਂ ਪਹਿਲਾਂ ਲਈ ਹੈ ਜੀ ਕਿਲੋ ਮੂੰਗੀ। ਅਸੀਂ ਪਹਿਲਾਂ ਕਿਲੋ ਮੂੰਗੀ ਨੂੰ ਭੁੰਨਾਂਗੇ, ਅਸੀਂ ਬਾਅਦ ਵਿੱਚ ਇਹ ਜੀ ਦੂਜੀ ਕਿਲੋ ਮੂੰਗੀ ਅਸੀਂ ਉਹਨੂੰ ਭੁੰਨਾਂਗੇ ਜੀ। ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਗ੍ਰਾਈਂਡ ਕਰਨਾ ਹੈ ਜੀ। ਹੁਣ ਅਸੀਂ ਇਹਨੂੰ ਜਿਹੜੀ ਹੈ ਜੀ ਭੁੰਨਣਾ ਹੈ ਜੀ ਚੰਗੀ ਤਰ੍ਹਾਂ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਅਸੀਂ ਦੋ ਕਿਲੋ ਮੂੰਗੀ ਭੁੰਨਣੀ ਹੈ। ਅਸੀਂ ਕਿਲੋ ਕੜਾਹੀ ਵਿੱਚ ਪਾਈ ਹੈ ਜੀ। ਅਸੀਂ ਕਿਲੋ ਜਿਹੜੀ ਹੈ ਸਾਫ਼ ਕਰਕੇ ਅਸੀਂ ਥਾਲ ਦੇ ਵਿੱਚ ਰੱਖ ਲਈ ਹੈ ਜੀ। ਹੁਣ ਅਸੀਂ ਉਹਨੂੰ ਭੁੰਨ ਕੇ ਅਸੀਂ ਨਾਲ ਹੀ ਇਹਨੂੰ ਭੁੰਨਣਾ ਹੈ ਜੀ। ਤੁਸੀਂ ਦੇਖ ਸਕਦੇ ਸਾਡੀ ਮੂੰਗੀ ਜਿਹੜੀ ਹੈ ਜੀ ਭੁੱਜਦੀ ਪਈ ਹੈ ਜੀ। ਦੇਖ ਸਕਦੇ ਹੋ ਜੀ, ਹੁਣ ਅਸੀਂ ਜਿਹੜੀ ਹਰੀ ਮੂੰਗੀ ਹੈ ਜੀ ਆਪਣੀ ਪੀਸਦੇ ਪਏ ਆ ਜੀ। ਸਾਡਾ ਪਾਊਡਰ ਜਿਹੜਾ ਹੈ ਜੀ ਬਣ ਕੇ ਤਿਆਰ ਹੋ ਗਿਆ ਹੈ ਜੀ। ਇਸੇ ਤਰ੍ਹਾਂ ਹੀ ਅਸੀਂ ਜਿਹੜੀ ਸੌਂਫ ਲਈ ਜੀ, ਸੌਂਫ ਨੂੰ ਵੀ ਅਸੀਂ ਪੀਸ ਲੈਣਾ ਹੈ ਜੀ। ਹੁਣ ਅਸੀਂ ਭੁੰਨਦੇ ਆ ਜੀ ਬੇਸਣ। ਹੁਣ ਅਸੀਂ ਇਹਨੂੰ ਕਰਾਂਗੇ ਜੀ, ਅਸੀਂ ਵੀ ਇਹਨੂੰ ਇਹਨੂੰ ਵੀ ਅਸੀਂ ਰੈੱਡ ਰੈੱਡ ਕਰਨਾ ਹੈ ਜੀ, ਭੁੰਨਣਾ ਚੰਗੀ ਤਰ੍ਹਾਂ ਅਸੀਂ ਇਹਨੂੰ ਵੀ। ਅਸੀਂ ਬੇਸਣ ਵੀ ਜਿਹੜਾ ਜੀ ਦੋ ਕਿਲੋ ਹੀ ਭੁੰਨਣਾ ਹੈ ਜੀ। ਅਸੀਂ ਵਿੱਚ ਵਿੱਚ ਛਿੱਟ ਦੇਈ ਜਾਣਾ ਜਿਹੜਾ ਸਾਡਾ ਬੇਸਣ ਜਿਹੜਾ ਹੈ ਜੀ ਸੜੇ ਨਾ। ਤੁਸੀਂ ਦੇਖ ਸਕਦੇ ਹੋ ਸਾਡਾ ਬੇਸਣ ਜਿਹੜਾ ਹੈ ਜੀ ਭੁੱਜ ਹੋ ਚੁੱਕਿਆ ਹੈ ਜੀ। ਹੁਣ ਅਸੀਂ ਇਹਨੂੰ ਕੱਢਾਂਗੇ ਜੀ ਕੜਾਹੀ ਚੋਂ ਬਾਹਰ। ਹੁਣ ਅਸੀਂ ਭੁੰਨਦੇ ਆ ਜੀ ਫੁੱਲ ਮਖਾਣੇ। ਹੁਣ ਅਸੀਂ ਇਹਨਾਂ ਨੂੰ ਵੀ ਰੈੱਡ ਰੈੱਡ ਕਰਨਾ ਹੈ ਜੀ ਚੰਗੀ ਤਰ੍ਹਾਂ। ਅਸੀਂ ਇਹਨਾਂ ਨੂੰ ਮੱਠੀ ਮੱਠੀ ਗੈਸ ਦੇ ਉੱਤੇ ਭੁੰਨਣਾ ਹੈ ਜੀ, ਤਾਂ ਕਿ ਸਾਡੇ ਜਿਹੜੇ ਫੁੱਲ ਮਖਾਣੇ ਆ ਜੀ ਸੜਨ ਨਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਸਾਡੇ ਫੁੱਲ ਮਖਾਣੇ ਵੀ ਭੁੱਜ ਗਏ ਆ ਜੀ। ਹੁਣ ਅਸੀਂ ਇਹਨਾਂ ਨੂੰ ਕੱਢਦੇ ਆ ਜੀ ਬਾਹਰ। ਹੁਣ ਅਸੀਂ ਜਿਹੜੇ ਫੁੱਲ ਮਖਾਣੇ ਜਿਹੜੇ ਭੁੰਨੇ ਸੀਗੇ ਜੀ, ਹੁਣ ਅਸੀਂ ਇਹਨੂੰ ਵੀ ਗ੍ਰਾਈਂਡ ਕਰਾਂਗੇ ਜੀ।
ਤੁਸੀਂ ਦੇਖ ਸਕਦੇ ਹੋ ਜੀ, ਸਾਡਾ ਪਾਊਡਰ ਜਿਹੜਾ ਹੈ ਜੀ ਬਣ ਕੇ ਤਿਆਰ ਹੋ ਗਿਆ ਹੈ ਜੀ। ਹੁਣ ਅਸੀਂ ਜਿਹੜਾ ਆਪਣਾ ਘੇ ਹੈ ਜੀ, ਦੇਸੀ ਘੇ ਲਿਆ ਜੀ ਅਸੀਂ ਦੋ ਕਿਲੋ, ਹੁਣ ਅਸੀਂ ਉਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਜੀ, ਕਾੜਾਂਗੇ ਉਹਨੂੰ ਚੰਗੀ ਤਰ੍ਹਾਂ। ਜਿੱਦਾਂ ਕਿ ਤੁਸੀਂ ਤੇ ਦੇਖ ਸਕਦੇ ਹੋ ਜੀ, ਜਿਹੜਾ ਅਸੀਂ ਘੇ ਹੈ ਜੀ ਉਹ ਅਸੀਂ ਕੜਾਹੀ ਵਿੱਚ ਹੁਣ ਕੱਢ ਕੇ ਪਾ ਲਿਆ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਕਾੜਨਾ। ਇਹਦੇ ਵਿੱਚ ਹਜੇ ਥੋੜ੍ਹਾ ਹੀ ਕੱਢ ਹੋਇਆ ਜੀ, ਥੋੜ੍ਹਾ ਜਿਹਾ ਹਜੇ ਪਿਆ ਹੋਇਆ ਜੀ ਅੱਧਾ। ਅਸੀਂ ਇਹਨੂੰ ਵੀ ਕਾੜਨਾ, ਅਸੀਂ ਪਹਿਲਾਂ ਇਹਨੂੰ ਕਾੜਦੇ ਚੰਗੀ ਤਰ੍ਹਾਂ, ਅਸੀਂ ਬਾਅਦ ਚੋਂ ਇਹਨੂੰ ਕਾੜਾਂਗੇ ਜੀ। ਤੁਸੀਂ ਦੇਖ ਸਕਦੇ ਹੋ, ਅਸੀਂ ਜਿਹੜਾ ਇਹ ਗਰਮ ਕੀਤਾ ਸੀਗਾ ਘੇ, ਹੁਣ ਅਸੀਂ ਉਹਨੂੰ ਵੱਡੇ ਪਤੀਲੇ ਵਿੱਚ ਪਾ ਲਿਆ ਜੀ। ਹੁਣ ਅਸੀਂ ਖਸਖਸ ਤੇ ਸੁੰਢ ਇਹਦੇ ਵਿੱਚ ਪਾਵਾਂਗੇ ਜੀ। ਹੁਣ ਅਸੀਂ ਕਰਾਂਗੇ ਜੀ ਇਹਨੂੰ ਮਿਕਸ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਤਿੰਨ। ਹੁਣ ਅਸੀਂ ਕਰਦੇ ਹਾਂ ਜੀ ਇਹਨੂੰ ਮਿਕਸ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਬਦਾਮ, ਕਾਜੂ, ਸੌਂਗੀ ਆਦਿ ਵਗੈਰਾ ਸਾਰਾ ਕੁਝ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮੂੰਗੀ, ਜਿਹੜੀ ਅਸੀਂ ਪੀਸੀ ਸੀਗੀ ਜੀ ਭੁੰਨ ਕੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਪੀਸੀ ਹੋਈ ਖੰਡ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਠੂਠੀ ਪਚਰੀ ਹੋਈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਫੁੱਲ ਮਖਾਣੇ, ਜਿਹੜੇ ਅਸੀਂ ਪੀਸ ਲਏ ਸੀਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਸੌਂਫ ਪੀਸੀ ਹੋਈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਭੁੰਨਿਆ ਹੋਇਆ ਬੇਸਣ। ਹੁਣ ਇਹਨੂੰ ਸਾਰੇ ਨੂੰ ਅਸੀਂ ਕਰਾਂਗੇ ਜੀ ਮਿਕਸ। ਹੁਣ ਅਸੀਂ ਸਾਰੇ ਨੂੰ ਕਰਨਾ ਜੀ ਚੰਗੀ ਤਰ੍ਹਾਂ ਮਿਕਸ। ਤੁਸੀਂ ਦੇਖ ਸਕਦੇ ਹੋ ਜੀ, ਸਾਡਾ ਦਾਬੜਾ ਜਿਹੜਾ ਇਹ ਚੰਗੀ ਤਰ੍ਹਾਂ ਤਿਆਰ ਹੋ ਚੁੱਕਿਆ ਹੈ ਜੀ। ਬਾਕੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੇ ਤੁਸੀਂ ਇਹਦੀਆਂ ਪਿੰਨੀਆਂ ਬਣਾਉਣਾ ਚਾਹੁੰਦੇ, ਤੁਸੀਂ ਪਿੰਨੀਆਂ ਵੀ ਬਣਾ ਸਕਦੇ ਹੋ ਹੱਥਾਂ ਨੂੰ ਘੇ ਲਾ ਕੇ, ਨਹੀਂ ਤਾਂ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ ਜੀ ਚਾਹ ਦੇ ਨਾਲ। ਬਹੁਤ ਬਹੁਤ ਧੰਨਵਾਦ।